ਅੱਜ ਅਸੀਂ ਇੱਕ ਬਹੁਤ ਸੋਹਣਾ ਗੀਤ ਇਹਨੂੰ ਸੁਣਾਵਾਂਗੇ ਅੱਜ ਇਹ ਬਹੁਤ ਸੋਹਣਾ ਗੀਤ ਸਾਡੇ ਅਮਨ ਸਿੰਘ ਰਾਣੇ ਦਾ ਰਿਲੀਜ਼ ਕਰਦੇ ਹੈਗੇ ਆ ਜਿਹੜਾ ਇਹਨਾਂ ਨੇ ਗਾਇਆ ਹੈਗਾ ਤੇ ਬਹੁਤ ਵਧੀਆ ਤਰ੍ਹਾਂ ਇਹਨਾਂ ਨੇ ਦੱਸਿਆ ਦੀ ਪਾਰਟੀ ਕਿਵੇਂ ਕੰਮ ਕਰ ਰਹੀ ਹੈ ਤੇ ਸੱਚੇ ਦਿਲ ਦੇ ਨਾਲ ਅਲੈਕਸ਼ਨ ਲੜ ਗਈ ਹੈ ਵੀ ਇਸ 파ਟਨਰ ਤੋਂ ਉੱਥੇ ਵੇਚਣੇ ਕੀਤੇ ਹੈਗੇ ਕੋਈ ਵੱਡੀ ਗੱਲ ਨਹੀਂ ਕੀਤੀ ਜਿਹੜੀ ਨਹੀਂ ਹੋ ਸਕਦੀ ਔਰ ਜਿਹੋ ਜਿਹੇ ਹਾਲਾਤ ਅੱਜ ਹਿੰਦੁਸਤਾਨ ਦੇ ਵਿੱਚ ਹੈਗੇ ਹੈ ਮਤਸਰ ਪੁਨੇ ਦੇ ਉਹਦੀ ਗੱਲ ਕੀਤੀ ਹੈਗੀ ਹੈ ਤੇ ਸਾਰਾ ਕੁਝ ਇਸ ਗੀਤ ਦੇ ਵਿੱਚ ਇਹਨਾਂ ਨੇ ਸਾਨੂੰ ਦੱਸਿਆ ਮਾਨਸੋਬ ਤੁਸੀ ਵਲ ਨੌਂ ਮੀਚੀ ਕਰ ਗੱਲ ਕਰ ਰਹੇ ਹੈ ਜੀ ਤੁਹਾਡਾ ਕੀ ਪਾਰਡਾ ਕੀ ਥੋੜੀ ਪਾਰਡਾ ਮੈਨੀਫੈਸਟੋ ਕੀ ਹੋਗਾ ਮੈਨੀਫੈਸਟੋ ਦਾ ਸਟਾਈਫ ਕੀ ਅਸੀਂ ਬਹੁਤ ਸਫਾਈ ਦੇ ਨਾਲ ਕੰਮ ਕਰਾਂਗੇ ਚੰਗੇ ਕੰਮ ਕਰਾਂਗੇ ਕੋਈ ਮੁਤਸੱਬ ਪੁਣਾ ਨਹੀਂ ਆਊਗਾ ਕੋਈ ਪ੍ਰਕਸ਼ਨ ਨਹੀਂ ਹੋਊਗੀ ਜਿਹੜੇ ਮੋਤੀ ਸਾਹਿਬ ਨੇ ਵਾਅਦੇ ਕੀਤੇ ਹੈ ਘਰ ਘਰ ਨੌਕਰੀ ਜਿਹੜੀ ਇੰਦਰਾ ਗਾਂਧੀ ਨੇ ਕੀਆ ਰੋਟੀ ਕਪੜਾ ਮਕਾਨ ਆਮ ਪਾਰਟੀ ਨੇ ਕਿਹਾ ਕਿ ਹਰ ਵੀ ਪੀੜੇ ਛੜਦੇ ਮਹੀਨੇ ਬੈਂਕ ਦੇ ਵਿੱਚ 6000 ਰੁਪਏ ਜਮ੍ਹਾਂ ਹੋ ਜਾਊਗਾ ਇਹ ਝੂਠੇ ਜਿਹੜੇ ਵਾਅਦੇ ਕੀਤੇ ਐ ਇਹਨਾਂ ਦੇ ਖਿਲਾਫ ਅਸੀਂ ਪਾਰਲੀਮੈਂਟ ਦੇ ਵਿੱਚ ਮੋਸ਼ਨ ਇੱਕ ਪਾਵਾਂਗੇ ਕਿ ਇਹਦਾ ਇਹ ਪਾਰਟੀ ਜਵਾਬ ਦੇਣ ਇਲੈਕਸ਼ਨ ਕਮਿਸ਼ਨ ਨੂੰ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੀਆਂ ਪਾਰਟੀਆਂ ਝੂਠੇ ਵੈਜੇ ਲੋਕਤਾਂ ਨੂੰ ਕਰਾ ਕੇ ਤੇ ਜਿੱਤ ਕੇ ਤੇ ਸਰਕਾਰਾਂ ਬਣਾਉਂਦੀਆਂ ਹਨ ਉਹਨਾਂ ਦਾ ਨਾਮ ਇਲੈਕਸ਼ਨ ਦੇ ਜਿਹੜੀਆਂ ਪਾਰਟੀਆਂ ਹਨ ਉਹਨਾਂ ਦਾ ਨਾਮ ਉਹਨਾਂ ਦੇ ਵਿੱਚੋਂ ਕੱਟਿਆ ਜਾਵੇ ਤੇ ਉਹਨਾਂ ਨੂੰ ਇਲੈਕਸ਼ਨਾਂ ਦੇ ਵਿੱਚ ਹਿੱਸਾ ਨਾ ਲੈਣ ਦਿੱਤਾ ਜਾਵੇ ਤੇ ਪਾਕਿਸਤਾਨ ਦਾ ਬਾਰਡਰ ਵਪਾਰ ਲਈ ਖੋਲਣਾ ਬਹੁਤ ਜ਼ਰੂਰੀ ਹੈ ਸਾਡੇ ਕਿਸਾਨਾਂ ਦੇ ਕੰਮ ਜਿਹੜੇ ਮੋਤੀ ਨੇ ਕਿਹਾ ਸੀ ਹੋ ਜਾਣਗੇ ਕਿ ਉਹਨਾਂ ਦੇ ਕਰਜ਼ੇ ਖੇਤ ਮਜ਼ਦੂਰਾਂ ਦੇ ਕਰਜ਼ੇ ਮਾਫ ਕੀਤੇ ਜਾਣਗੇ ਐਮਐਸਪੀ ਨੂੰ ਪੂਰਨ ਜਮ੍ਹਾਂ ਪਨਾਇਆ ਜਾਊਗਾ ਤੇ ਫਿਰ ਉਹ ਜਿਹੜੀ ਰਿਪੋਰਟ ਹੈਗੀ ਹੈ ਉਹ ਲਾਗੂ ਕੀਤੀ ਜਾਊਗੀ ਅਜੇ ਵੀ ਸਾਡੇ ਕਿਸਾਨ ਮਜ਼ਦੂਰ ਬਹੁਤ ਗਰੀਬ ਨੇ ਬਹੁਤ ਗਰੀਬੀ ਹੈ ਸਾਡੇ ਪਿੰਡਾਂ ਸਾਇਦ ਤੁਸੀਂ ਦੇਖੀ ਨਹੀਂ ਅਸੀਂ ਤਾਂ ਸਾਰਾ ਬਹੁਤ ਜ਼ਿਆਦਾ ਇਨਡੈਕਸ਼ਨਾਂ ਦੇ ਵਿੱਚ ਗਰੀਬੀ ਦੀ ਗੱਲ ਕੀਤੀ ਹੈ ਤੇ ਇਹਨੂੰ ਤੋੜਨ ਦੇ ਲਈ ਅਸੀਂ ਯਤਨ ਕਰਦੇ ਆ ਅਸੀਂ ਇਹ ਪ੍ਰੋਮਿਸ ਨਹੀਂ ਕਰ ਸਕਦੇ ਕਿ ਕਿੱਥੋਂ ਤੱਕ ਅਸੀਂ ਤੋੜ ਸਕਾਂਗੇ ਪਰ ਸਾਡਾ ਨਿਸ਼ਾਨਾ ਹੋਊਗਾ ਕਿ ਜਿਹੜੇ-ਜਿਹੜੇ ਵਾਅਦੇ ਕੀਤੇ ਐ ਇਹ ਪਾਰਟੀਆਂ ਨੂੰ ਬੇਸ਼ੱਕ ਇਹਨਾਂ ਦੇ ਗੱਲ ਤੋਂ ਫੜਨਾ ਪਵੇ ਕਿ ਇਹ ਲਾਗੂ ਜ਼ਰੂਰ ਕਰਾਵੇ ਤੁਸੀਂ ਆਪਣੇ ਹੁਣ ਤੱਕ ਦੇ ਕੰਮ ਨੂੰ ਕਿਵੇਂ ਦੇਖ ਰਹੇ ਹੋ ਐਜ਼ ਐਮਪੀ ਤੁਸੀਂ ਰਹੀ ਹੋ ਕਿ ਮੈਂ ਆਪਣੇ ਕੰਮ ਨੂੰ ਬਹੁਤ 3 ਸਾਲ ਦੇ ਵਿੱਚ ਅੱਛਾ ਸਮਝਦੇ 55 ਕਰੋੜ ਰੁਪਏ ਦਾ ਨਵਾਂ ਹਸਪੀਟਲ ਗਵਰਨਮੈਂਟ ਆਫ ਇੰਡੀਆ ਦਾ ਬੰਦੇ ਹੈ ਸਪੈਸ਼ਲਿਟੀ ਦਾ ਕਿ ਜਿੱਥੇ ਕਿਸੇ ਵੀ ਬਿਮਾਰੀ ਦਾ ਲਾਚਨ ਹੋਗਾ ਉਹ ਸਾਡੇ ਪ੍ਰਣਾਲੀ ਦੇ ਹਸਪੀਟਲ ਦੇ ਵਿੱਚ ਆਊਗਾ ਫੇਰ 350 ਕਰੋੜ ਰੁਪਇਆ ਅਗਲੇ ਸਾਲ ਤੱਕ ਲੱਗ ਡਗਾ ਸਾਰੀਆਂ ਤਾਰਾਂ ਬਿਜਲੀ ਦੀਆਂ ਜਿਹੜੀਆਂ ਸਾਡੇ ਘਰਾਂ ਦੇ ਉੱਤੋਂ ਜਾਂਦੀਆਂ ਉਹ ਨਹੀਂ ਜਾਣਗੀਆਂ ਉਹ ਅੰਡਰਗਰਾਉਂਡ ਹੋ ਜਾਣਗੀਆਂ ਤਿਸੇ ਦੀ ਮੋਟਰ ਨਹੀਂ ਸੜੂਗੀ ਤਿਸੇ ਦੇ ਘਰ ਦੀ ਇਹ ਮਸ਼ੀਨ ਉਹ ਨਹੀਂ ਸੜੂਗੀ ਫੇਰ ਕਦੇ ਵੀ ਸ਼ੇਰ ਮੁਹੰਮਦ ਖਾਨ ਸਾਹਿਬ ਜਿਨ੍ਹਾਂ ਨੇ ਛੋਟੇ ਸੇਬ ਜਾਦੇ ਦਾ ਨਾਮ ਲਿਆ ਕਿ ਇਹਨਾਂ ਨੂੰ ਮੋਤੀ ਸਹਾਰ ਨਾਮ ਦਿੱਤੀ ਗਿਆ ਵੇਸਰੰਗ ਦੇ ਸੁვენੋਂ ਉਹਨਾਂ ਨੂੰ ਕਦੇ ਵੀ ਕਿਸੇ ਉਹਨਾਂ ਦੀ ਛੋਟੀ ਜੀ ਇਮਾਰਤ ਬਣਾਉਣੀ ਸ਼ੁਰੂ ਅਸੀਂ ਬਲੇਕ ਪੋਰਟਲੇ ਦੇ ਵਿੱਚ ਕੀਤੀ ਹੈ ਕਿ ਜਿਨ੍ਹਾਂ ਨੇ ਚੰਗੇ ਕੰਮ ਕੀਤੇ ਹੈ ਤੇ ਇਹ ਮਨੁੱਖਤਾ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਦੇ ਲਈ ਅਸੀਂ ਇਮਾਰਤ ਬਣਾਈ ਹੈ ਤੇ 10% ਜਿਵੇਂ ਜਿਵੇਂ ਇਹ ਲੋਕ ਸਰਟੀਫਿਕੇਟ ਕਰਨਗੇ ਇਹ ਵੱਟੀ ਹੁੰਦੀ ਜਾਊਗੀ ਸਾਹਿਬ ਜੀ ਦਰਦ ਨਸ਼ੇ ਰਾ ਦੀ ਪੰਜਾਬ ਦੇ ਵਿੱਚ ਨਸ਼ਾ ਘਰ ਘਰ ਹੋਇਆ ਪਿਆ ਨੌਜਵਾਨਾਂ ਦੀ ਅੱਜ ਦਿਨ ਮੌਤ ਹੋ ਰਹੀ ਹੈ ਉਹਦੇ ਬਾਰੇ ਕੀ ਆਪਾਂ ਪ੍ਰੋਪੋਜ਼ਲ ਲੈ ਕੇ ਚੱਲਣਗੇ ਜਿਹੜੇ ਇੱਕ ਜੀ ਮੌਤਾਂ ਹੋਈਆਂ ਸਿੱਗੀਆਂ ਜੀ ਉਹ ਬਹੁਤ ਖਰਾਬ ਐ ਪਰ ਇਹ ਕਾਮਰੇਟ ਪਾਰਟੀਆਂ ਜਿੱਦੋਂ ਵੀ ਇਹੋ ਜਿਹੇ ਹੱਥ ਸੌਂਦੀਆਂ ਇੱਕ ਧਮ ਬਗੈਰ ਕਿਸੇ ਨੂੰ ਪੁੱਛੇ ਇਹ ਕਿ ਬਣਾ ਲੈਂਦੀਆਂ ਤੇ ਸਰਕਾਰ ਦੇ ਨਾਲ ਗੱਲ ਕਰਨ ਲੱਗ ਪੈਂਦੀ ਐ ਮੈਨੂੰ ਪੁੱਛਿਆ ਨਹੀਂ ਪਰ ਤਾ ਵੀ ਮੈਂ ਡੀਸੀ ਨੂੰ ਜਾ ਕੇ ਕਿਹਾ ਸੀਗਾ ਕਿ ਇਹਨਾਂ ਦੀਆਂ ਜਿਹੜੀਆਂ ਬੀਬੀਆਂ ਹੈਗੀਆਂ ਜਵਾਨ ਆ ਉਹਨਾਂ ਨੂੰ ਸਰਕਾਰੀ ਨੌਕਰੀ ਦਿਓ ਤੇ ਇਹਨਾਂ ਦੇ ਬਜ਼ੁਰਗ ਹੁਣ ਦਿਹਾੜੀ ਕਰਨ ਜੋਗੇ ਨਹੀਂ ਐ ਉਹਨਾਂ ਨੂੰ ਮਾਫ਼ਜ਼ੀ 1 ਕਰੋੜ ਰੁਪਈਆ ਦਿੱਤਾ ਜਾਵੇ ప్రతి ਜਿਹੜੇ ਮਰੇ ਐ ਔਰ ਉਹਨਾਂ ਦੇ ਘਰਾਂ ਦੀ ਮਰਮਤ ਹੋਵੇ ਅਰਦੇਤਕਰ ਇਹ ਮੌਜਾ ਕਿਸੇ ਨੂੰ ਦਤਨੀਆ ਨਸ਼ੇ ਨੂੰ ਰੋਕਣ ਦੇ ਲਈ ਤੁਸੀਂ ਕੀ ਪ੍ਰੋਪੋਜ਼ਲ ਲੈ ਕੇ ਚੱਲੇ ਹੋ ਕਿਉਂਕਿ ਨਸ਼ਾ ਜਿਹੜਾ ਦਿਨ-ਬਿਦਨ ਵੱਧਦਾ ਹੀ ਜਾ ਰਿਹਾ ਹੈ ਨਸ਼ਾ ਰੋਕਣ ਤੇ ਲਈ ਤਾਂ ਇਹ ਹੀ ਹੈ ਕਿ ਇਸ ਨੂੰ ਸਖਤੀ ਦੇ ਨਾਲ ਇੱਕ ਰੂਲ ਬਣਾਇਆ ਜਾਵੇ ਜਿਸ ਦੇ ਨਾਲ ਇਹਨਾਂ ਦੀ 1 ਸਾਲ ਦੀ ਜਿਵੇਂ NSA ਦੇ ਵਿੱਚ ਡਿਟੇਨਸ਼ਨ ਹੁੰਦੀ ਹੈ ਕਿ ਇਹਨਾਂ ਦੀ ਡਿਟੇਨਸ਼ਨ ਹੋਵੇ 1 ਸਾਲ ਦੇ ਲਈ ਤੇ ਇਹਨਾਂ ਨੂੰ ਚੀਨ ਦੇ ਬਾਰਡਰ ਦੇ ਉੱਤੇ ਫੌਜ ਦੀ ਸੇਵਾ ਕਰਨ ਦੇ ਲਈ ਭੇਜਿਆ ਜਾਵੇ ਕਿ ਉਹਨਾਂ ਦੀਆਂ ਬਦੁੱਖਾਂ ਚੱਤੇ ਉੱਪਰਲੀਆ ਚੋਟੀਆਂ ਤੱਕ ਲਿਫਤੇ ਜਾਣ ਤੇ ਉਹਨਾਂ ਦਾ ਸਮਾਨ ਢੋਣ ਤੇ ਇਸ ਤਰ੍ਹਾਂ 1 ਸਾਲ ਪੂਰਾ ਫੋਰਦੀ ਸੇਵਾ ਐਲ ਐਸ ਸੀ ਦੇਖ ਤੇ ਕਰਨ ਗਾਣੇ ਦੇ ਸੰਬੰਧ ਜੇਕਰ ਗੱਲ ਕਰੀਏ ਤੁਸੀਂ ਸਿੱਧੂ ਮੂਸੇਆ ਨਾਲ ਤੇ ਦੀਪ ਸਿੱਧੂ ਦੀ ਤਸਵੀਰ ਲਗਾਈ ਹੋਈ ਹੈ ਇਸ ਤੇ ਗਾਣੇ ਦੇ ਵਿੱਚ ਇਹਨਾਂ ਦਾ ਜ਼ਿਕਰ ਹੈਗਾ ਜਾਂ ਫਿਰ ਕਿਵੇਂ ਇਸ ਚੀਜ਼ ਨੂੰ ਲਗਾਏ ਤਾਂ ਜੀ ਸਾਡੇ ਹੀਰੋਜ਼ ਹੈ ਦੋਨੋਂ ਜਿਹੜੇ ਹਮਾਰ ਤੇ ਗਏ ਸਰਕਾਰ ਨੇ ਤੁਹਾਨੂੰ ਪਤਾ ਹੈ ਕਿ ਇੱਕ ਨਵੀਂ ਪਾਲਿਸੀ ਦੇ ਅਧੀਨ ਨਰਿੰਦਰ ਮੋਦੀ ਨੇ ਪਾਲਿਸੀ ਬਣਾਈ ਹੈ ਕਿ ਹੁਣ ਅਸੀਂ ਬਾਹਰ ਦੇ ਮੁਲਕਾਂ ਦੇ ਵਿੱਚ ਜਿੱਥੇ ਇੱਥੇ ਕੁੱਛ ਕਰਕੇ ਚਲੇ ਜਾਂਦੇ ਐ ਸਿੱਖ ਉਹਨਾਂ ਤੇ ਦੋਰ ਸਿਰ ਸਖਨਾਂ ਦੀ ਫਾਈਲਸ ਨਹੀਂ ਪੇਜਾਂ ਖਲਾਂਗੇ ਹੁਣ ਉਸ ਮੋੜ ਤੇ ਵਿੱਚ ਜਾ ਕੇ ਉਹਨਾਂ ਨੂੰ ਗੋਲੀ ਮਾਰਾਂਗੇ ਜਿਵੇਂ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨੇ ਜਿਹੜਾ ਮਾਰਤਾ ਫਿਰ ਮਲਖ ਨੂੰ ਮਾਰਤਾ ਦੂਦ ਸਿੰਘ ਨੂੰ ਕੈਨੇਡਾ ਦੇ ਵਿੱਚ ਮਾਰਤਾ ਬਲੈਟ ਬਰਤਾਨੀਆ ਦੇ ਵਿੱਚ ਅ ਅ ਕੰਡੇ ਨੂੰ ਮਾਰ ਦਿੱਤਾ ਹੈਗਾ ਪਾਕਿਸਤਾਨ ਦੇ ਵਿੱਚ ਵਰਮਜੀਤ ਸਿੰਘ ਪੰਜਵਾੜ ਨੂੰ ਮਾਰਤਾ ਰੋਡੇ ਨੂੰ ਮਾਰਤਾ ਤੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਐਕਸੀਡੈਂਟ ਦੇ ਵਿੱਚ ਮਰਵਾ ਦਿੱਤਾ ਤੇ ਮੂਸੇ ਬਾਲ ਨੂੰ ਪੰਜਾਬ ਦੇ ਵਿੱਚ ਮਰਵਾਤਾ ਇਹ ਸਾਰੇ ਜੁਰਮ ਹੈ ਆਈਪੀਸੀ ਦੇ 302 ਦੇ ਤੇ ਇਹ ਮੋਦੀ ਸਾਹਿਬ ਦੇ ਹੋਮ ਮਿਨਿਸਟਰ ਅਮਿਤ ਸ਼ਾ ਜੈਸ਼ੰਦਰ ਐਕਸਟਰਨਲ ਅਫੇਅਰਸ ਮਿਨਿਸਟਰ ਤੇ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਗੋਇਲ ਤੇ ਉਹ ਅਧਿਕਾਰੀ ਜਿਨ੍ਹਾਂ ਨੇ ਇਹ ਹਰਕਤਾਂ ਕੀਤੀਆਂ ਉਹਨਾਂ ਦੇ ਖਿਲਾਫ ਅਸੀਂ ਮੁਕਦਮੇ ਕਰਾਵਾਂਗੇ ਬੀਜੇਪੀ ਨਹੀਂ ਜਿੱਤ ਰਹੀ ਆਪੋਜੀਸ਼ਨ ਆ ਰਹੀ ਹੈ ਤੇ ਇਹਨਾਂ ਦੇ ਉੱਤੇ ਕਤਲ ਦੇ ਮੁਕਦਮੇ ਚੱਲਗੇ ਮਾਦਾਨੀ ਗਾਇਕਾਂ ਦਾ ਹੀਰੋ ਹੈ ਪਰ ਸਿੱਧੂ ਮੂਸੇ ਦਾ ਪਿਤਾ ਦਾ ਦਰਵਾਜ਼ਾ ਸਤਿਮਸਤ ਹੋਈ ਸੀ ਉਥੇ ਉਹਨਾਂ ਨੇ ਕਿਹਾ ਸੀ ਕਿ ਮੈਂ ਕਾਂਗਰਸ ਲਈ ਪ੍ਰਚਾਰ ਕਰਾਂਗਾ ਤੁਸੀਂ ਸਿੱਧੂ ਮੂਸੇ ਦਾ ਨਿਸਾਬਦਾਨ ਦੀ ਗੱਲ ਕਰਦੇ ਪਰ ਉਹ ਕਾਂਗਰਸ ਲਈ ਪ੍ਰਚਾਰ ਦੀ ਗੱਲ ਕਰਦੇ ਹਨ ਅੱਜ ਨੀ ਉਹਨੇ ਮੇਰੇ ਵੀ ਚੱਕਲੇ ਫਿੱਟੇ ਸੀ ਕਿ ਮੈਂ ਮਾਨ ਸਾਹਿਬ ਤੁਹਾਡੇ ਕਾਗਜ਼ ਭਰਉਣ ਹੋਣੇ ਹੈਗੇ ਆ ਪਰ ਉਹ ਤੋਂ ਪਹਿਲਾਂ ਉਹ ਬਿਤਰ ਗਏ ਸੀ। ਨਹੀਂ ਕਿ ਤੁਹਾਡੀ ਤੁਹਾਡੀ ਦਾ ਤੁਹਾਡੀ ਪ੍ਰਚਾਰ ਕਰਨ ਲਈ ਸੰਗਰੂ ਰਹਣਗੇ ਕਿਉਂਕਿ ਤੁਸੀਂ ਲਗਾਤਾਰ ਉਹਨਾਂ ਦੇ ਲਈ ਇਨਸਾਫ ਦੀ ਮੰਗ ਕਰ ਰਹੇ ਹੋ। ਇਹ ਮੈਂ ਕਿਸੇ ਨੂੰ ਪੁੱਛਦਾ ਨਹੀਂ ਕਿ ਜੇ ਕਿਸੇ ਦਾ ਦਿਲ ਕਰੂਗਾ ਉਹ ਆ ਜਾਊਗਾ ਜਿਵੇਂ ਤੁਹਾਨੂੰ ਇਨਵਾਈਟ ਕੀਤਾ ਮੈਂ ਬਹੁਤ ਤੁਹਾਡਾ ਗ੍ਰੇਟਫੁਲ ਹਾਂ ਤੁਸੀਂ ਆ ਗਏ ਹੋ ਪਰ ਮੈਂ ਕਿਸੇ ਦੇ ਪਿੱਛੇ ਪਿੱਛੇ ਨਹੀਂ ਕਰੇ ਭੱਜਿਆ ਹੈਗਾ। ਮਾਨ ਸਾਹਿਬ ਮੈਦਾਨ ਦੇ ਵਿੱਚ 7-8 ਕੈਂਡੀਡੇਟ ਉਤਰੇ ਨੇ ਉਹਨਾਂ ਦੇ ਮੁਤਾਬਿਕ ਤੁਹਾਡਾ ਕੀ ਤੁਹਾਨੂੰ ਕੀ ਪਬਲਿਕ ਦਾ ਰਿਸਪਾਂਸ ਮਿਲ ਰਿਹਾ ਹੈ ਮੈਨੂੰ ਤਾਂ ਬਹੁਤ ਅੱਛਾ ਰਿਸਪਾਂਸ ਮਿਲੇ ਜੀ ਤੁਸੀਂ ਇਲਾਕੇ ਦੇ ਵਿੱਚ ਜਾਣਦੇ ਹੋ ਤੇ ਤੁਹਾਡੇ ਇਜਮ ਦੇ ਵਿੱਚ ਵੀ ਹੋਊਗਾ ਕਿ ਸਭ ਤੋਂ ਜ਼ਿਆਦਾ ਰਿਸਪਾਂਸ ਸਾਡੀ ਪਾਰਟੀ ਨੂੰ ਮਿਲੇਗਾ ਗਾਨੇ ਜੀ ਦੋਸ਼ ਵੈਕਰ ਜੀ ਦਾ ਖਾਲਸਾ ਅਸ਼ੀਰਵਾਦ ਜੀ ਕੀ ਸਕਦੇ ਹੈ ਚਲੋ ਨਾਮ ਲਓ ਅਗੂਰਾ ਅਨਾਮਿਤ ਅਮਨਦੀਪ ਸਿੰਘਾ ਨੂੰ ਤੇ ਮੈਂ ਅਸੀ ਮਾਨ ਸਰਦਾਰ ਸੰਤ ਸਿੰਘ ਮਾਨ ਦੀ ਪਰਸਨ ਲਾਈਫ ਤੋਂ ਬਹੁਤ ਇਨਸਪਾਇਰ ਹੋ ਕੇ ਇਸ ਗਾਣੇ ਚ ਚਾਰ ਲੈਡ ਲੈਣਾ ਲਿਖਿਆ ਨੇ ਜੀ ਤੇ ਉਹ ਸਾਡੇ ਥੋੜੇ ਸਮੇਂ ਸੁਣਨ ਲੱਗਿਆ ਉਹ ਹੱਥ ਵਿੱਚ ਫੜੀ ਕਿਰਪਾਨ ਬਾਪੂ ਦੇ ਪੱਬਾ ਉੱਤੇ ਕਰ ਦੇਣੇ ਬਿਆਨ ਬਾਪੂ ਦੇ ਹੱਥ ਵਿੱਚ ਫੜੀ ਕਿਰਪਾਨ ਬਾਪੂ ਦੇ ਪੱਬਾ ਉੱਤੇ ਕਰ ਦੇਣੇ ਬਿਆਨ ਬਾਪੂ ਦੇ ਮੂਰੇ ਹੋ ਕੇ ਖੜਾਏ ਪੰਜਾਬ ਦੇ ਲਈ ਕਰਦੀ ਆਵਾਮ ਤਾਈਓ ਪਿਆਰ ਬਾਪੂ ਨੂੰ ਰੇਲ ਵਾਂਗੂ ਚੱਲੇ ਗੱਡੀਆਂ ਦਾ ਕਾਫਲਾ ਪੂਰੀ ਐ ਸਪੋਰਟ ਸਾਡੀ ਮਾਂ ਨ ਬਾਪੂ ਨੂੰ ਰੇਲ ਵਾਂਗੂ ਚੱਲੇ ਗੱਡੀਆਂ ਦਾ ਕਾਫਲਾ ਪੂਰੀ ਐ ਸਪੋਰਟ ਸਾਡੀ ਮਾਂ ਨ ਬਾਪੂ ਨੂੰ ਥੈਂਕ ਯੂ ਜੀ